ਉਹ ਟ੍ਰੀਟਮੈਂਟਾਂ ਕਢਾਈ ਗਿਆ 4-5 ਦਿਨ। ਅਸੀਂ ਤੇ ਸਰ ਗੁੱਸਾ ਛੱਡਤਾ ਸੀ ਚਲੋ। ਇਹਦੇ ਨਾਲ ਪੈਸੇ ਕਮਾਉਂਦਾ ਰਿਹਾ ਇਹ। 2023 ਦਾ ਪਿੰਡ ਸਾਡੀ ਕਾਹਦੀ ਆ। ਪਹਿਲਾਂ ਵੀ ਇਨਵੈਸਟੀਗੇਸ਼ਨ ਕੀਤੀ ਲੈ ਕੇ ਪਹਾੜੀ ਤੋਂ ਲੈ ਕੇ ਭੱਜ ਮੇਰੇ ਬਾਹਰ ਕੇ।
ਨਹੀਂ, ਦੇਖੋ, ਮੇਰਾ ਖਿਆਲ ਹੈ ਕਿ ਜਿਹੜਾ ਲਾ ਐਂਡ ਆਰਡਰ ਹੈ ਪੰਜਾਬ ਦੇ ਵਿੱਚ, ਸਭ ਤੋਂ ਮਾੜੀ ਸਿਚੁਏਸ਼ਨ ਦੇ ਵਿੱਚ ਹੈਗਾ। ਔਰ ਮੈਂ ਅੱਜ ਇਸ ਹਸਪੀਟਲ ਦੇ ਵਿੱਚ ਜਿਹੜਾ ਰਿਟਾਇਰਡ ਸੂਬੇਦਾਰ ਰਣਬੀਰ ਸਿੰਘ ਆ, ਜਿਹਨੇ ਭਾਈ ਬਖਤੌਰਾ ਪਿੰਡ ਦੇ ਵਿੱਚ ਪਹਿਲਾਂ ਇੱਕ ਜਿਹੜੀ ਨਸ਼ਾ ਵਿਰੋਧੀ ਕਮੇਟੀ ਬਣਾਈ ਸੀ, ਉਹਦਾ ਮੈਂਬਰ ਸੀ, ਲੇਕਿਨ ਇਹਨਾਂ ਡਰੱਗ ਤਸਕਰਾਂ ਦੇ ਇੰਨੇ ਹੌਸਲੇ ਵੱਧ ਗਏ ਆ ਕਿ ਇਸ ਫੌਜੀ ਭਰਾ ਦੀਆਂ ਦੋਨੇ ਲੱਤਾਂ ਜਿਹੜੀਆਂ ਤੋੜ ਦਿੱਤੀਆਂ। ਔਰ ਜਿਹੜਾ ਇਹ ਸਰਕਾਰ ਕਲੇਮ ਕਰਦੀ ਆ ਕਿ ਅਸੀਂ ਤਾਂ ਜਿਹੜਾ ਪਿੰਡਾਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਨਸ਼ਾ ਮੁਕਾ ਦੇਣਾ, ਔਰ ਉਹਦੇ ਤੋਂ ਬਾਅਦ ਉਸ SHO ਦਾ ਬਿਹੇਵੀਅਰ, ਮੈਂ SHO ਨੂੰ ਉਸ ਲੈਵਲ ਤੱਕ ਲੈ ਕੇ ਜਾਵਾਂਗੇ ਜਿਸ ਲੈਵਲ ਤੱਕ ਉਹਨੇ ਕਦੀ ਸੋਚਿਆ ਨਹੀਂ ਹੋਊਗਾ। ਤੁਸੀਂ ਜਿਹੜੀ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਊਗੀ, ਤਾਂ ਫਿਰ ਅਲਟੀਮੇਟਲੀ ਆਮ ਲੋਕਾਂ ਦੀ ਜ਼ਿੰਦਗੀ ਨਾਲ ਕਿੱਦਾਂ ਦਾ ਖਿਲਵਾੜ ਜਿਹੜਾ ਹੋਊਗਾ। ਔਰ ਜੋ ਅੱਜ ਮੈਂ ਇੱਥੇ ਦੇਖਿਆ ਹਸਪੀਟਲ ਦੇ ਵਿੱਚ, ਔਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਆ ਕਿ ਹਾਂ ਬਈ ਕੋਈ ਪਿੰਡ ਦੇ ਲੋਕ ਜਿਹੜੇ ਆ ਉਹ ਸਾਹਮਣੇ ਆਉਣ ਨੂੰ ਤਿਆਰ ਨਹੀਂ ਇਹ ਨਸ਼ਾ ਤਸਕਰਾਂ ਦੇ। ਔਰ ਲੇਕਿਨ ਸਾਡੇ ਭਗਵੰਤ ਸਿੰਘ ਮਾਨ ਜੀ, ਮੈਂ ਤੁਹਾਨੂੰ ਇੱਕ, ਕਿਉਂਕਿ ਤੁਸੀਂ ਮਾਲਵੇ ਤੋਂ ਆਉਂਦੇ ਹੋ, ਪਰ ਤੁਸੀਂ ਮੈਨੂੰ ਲੱਗਦਾ ਕਿ ਜਿਹੜਾ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਆ, ਜਿਹੜਾ ਪੰਜਾਬ ਹੱਸਦਾ ਵਸਦਾ ਪੰਜਾਬ ਆ, ਤੁਸੀਂ ਆਣ ਕੇ ਪਿੰਡਾਂ 'ਚ ਦੇਖੋ ਤਾਂ ਸਹੀ। ਔਰ ਉਹਦੇ ਤੋਂ ਇਲਾਵਾ ਤੁਸੀਂ ਪੁਲਿਸ ਦਾ ਹਾਲ ਦੇਖੋ, ਕਿਉਂਕਿ ਮੈਂ ਹੁਣ SSP Avneet Kondal ਹੈਗੇ ਆ, ਕੰਪੀਟੈਂਟ ਆਫੀਸਰ ਆ, but at the same time ਮੈਂ ਉਹਨਾਂ ਨੂੰ ਵੀ ਕਹੂੰਗਾ ਔਰ DGP ਨੂੰ ਕਹੂੰਗਾ, ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲੈ ਕੇ, ਤਾਂ ਕਿ ਲੋਕਾਂ ਦੇ ਵਿੱਚ ਇਹ ਡਰ ਦਾ ਜਿਹੜਾ ਮਾਹੌਲ ਆ ਉਹ ਕਿਤੇ ਨਾ ਕਿਤੇ ਹਟੇ ਔਰ ਲੋਕ ਜਿਹੜਾ ਆ ਸੁੱਖ ਦੀ ਨੀਂਦ ਜਿਹੜੀ ਸੌਂ ਸਕਣ। ਕਿਉਂਕਿ ਜੇ ਇਹਨਾਂ ਨੇ ਮੈਨੂੰ ਲੱਗਦਾ 20 ਸਾਲ, 25 ਸਾਲ ਨੌਕਰੀ ਕੀਤੀ ਹੋਣੀ ਫੌਜ ਦੇ ਵਿੱਚ, ਉੱਥੇ ਵੀ ਦੇਸ਼ ਦੀ ਸੇਵਾ ਕੀਤੀ। ਜੇ ਸਾਡੇ ਫੌਜੀ ਰਿਟਾਇਰ ਹੋ ਕੇ ਜੇ ਸਮਾਜ ਦੇ ਵਿੱਚ ਚੰਗਾ ਯੋਗਦਾਨ ਪਾਉਂਦੇ ਆ, ਇਹਦਾ ਮਤਲਬ ਇਹ ਹੋਇਆ ਵੀ ਇਹ ਨਸ਼ਾ ਤਸਕਰਾਂ ਦੇ ਇੰਨੇ ਹੌਸਲੇ ਵੱਧ ਗਏ ਕਿ ਇਹ ਫੌਜੀਆਂ ਤੱਕ ਨੂੰ ਮਾਫ ਨਹੀਂ ਜਿਹੜੇ ਕਰਦੇ।
ਸੋ ਆਪਾਂ ਕਿੱਥੇ ਖੜੇ ਆ, ਆਪਾਂ ਕੀ ਕਲੇਮ ਕਰਦੇ ਆ? ਔਰ ਇਹ ਭਗਵੰਤ ਮਾਨ ਜੀ, ਤੁਸੀਂ ਇਸ ਗੱਲ ਲਈ ਮੈਨੂੰ ਲੱਗਦਾ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਬਹੁਤਾ ਚੰਗਾ ਨਹੀਂ ਹੈ। ਸਮਾਜ ਦੇ ਵਿੱਚ ਜਿਹੋ ਜਿਹਾ ਤੁਸੀਂ ਲਾਅ ਐਂਡ ਆਰਡਰ the situation, ਸਮਾਜ ਦੇ ਵਿੱਚ ਫਿਰੌਤੀਆਂ ਦੀਆਂ ਜਿਹੜੀਆਂ ਸਾਰਾ ਕੁਝ ਕਾਲਾਂ ਆ ਰਹੀਆਂ, ਇੰਨਾ ਗੁੰਡਾਇਜ਼ਮ ਕਦੀ ਪੰਜਾਬ ਦੇ ਵਿੱਚ ਹੋਇਆ ਨਹੀਂ ਸੀ। ਪੰਜਾਬ ਤਾਂ ਮੈਨੂੰ ਲੱਗਦਾ ਪਹਿਲਾਂ ਹੀ ਬਹੁਤ ਮਾਰ ਝੱਲ ਚੁੱਕਿਆ, ਪਰ ਹੁਣ ਜਿਹੜੀ ਮਾਰ ਸਮਾਜ ਦੇ ਵਿੱਚ ਸਹਿਮ ਦੀ ਮਾਰ ਹੈ, ਉਹ ਸਭ ਤੋਂ ਮਾੜੀ ਆ। ਔਰ ਤੁਸੀਂ ਇਹਨੂੰ ਤਕੜੇ ਹੋ ਕੇ ਨੱਥ ਪਾਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਲੋਕੀ ਹਾਲ ਹਸ਼ਰ ਜਿਹੜਾ ਮਾੜਾ ਕਰਨਗੇ।
ਅੱਛਾ, ਆਮ ਆਦਮੀ ਪਾਰਟੀ ਦੇ
ਐਸਐਸਪੀ ਨੇ ਕਿਹਾ ਕਿ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਔਰ ਇੱਕ ਬੰਦੇ ਦੀ ਭਾਲ ਦੇ ਵਿੱਚ ਹੈਗੇ ਆ, ਤਿੰਨ ਬੰਦੇ ਹੈਗੇ ਆ ਔਰ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਮੈਨੂੰ ਲੱਗਦਾ ਕਿ 307 ਦਾ ਪਰਚਾ ਉਹਨਾਂ ਨੇ ਜੋ ਮੈਨੂੰ ਕਿਹਾ ਕਿ 307 ਦਾ ਪਰਚਾ ਦਰਜ ਕੀਤਾ ਔਰ ਜੋ ਵੀ ਉਹਦੇ 'ਚ ਹੋਰ ਵੀ ਅਮੈਂਡਮੈਂਟ ਹੋਣ ਦੀ ਜ਼ਰੂਰਤ ਹੋਊਗੀ, ਉਹ ਬਿਲਕੁਲ ਕਰਾਵਾਂਗੇ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਅੱਛਾ, ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿ ਰਹੇ ਨੇ ਵੀ ਪੰਜਾਬ ਦੇ ਪਿੰਡ ਨਸ਼ਾ ਮੁਕਤ ਹੋ ਰਹੇ ਨੇ। ਪਿਛਲੇ ਦਿਨ ਦੌਰਾਨ ਜਿਹੜੇ MLA ਨੇ ਬਲਕਾਰ ਸਿੰਘ ਸਿੱਧੂ, ਉਹਨਾਂ ਦੇ ਹਲਕੇ ਦੇ ਪਿੰਡਾਂ ਦੇ ਵਿੱਚ 20 ਪਿੰਡਾਂ ਦੇ ਮਤੇ ਪਾਏ ਆ ਵੀ ਸਾਡਾ ਪਿੰਡ ਚਿੱਟਾ ਮੁਕਤ ਹੋ ਗਿਆ।
ਇਹ ਇੱਕ ਸੋਸ਼ਲ ਮੀਡੀਆ ਦੀ ਪਾਰਟੀ ਆ, ਸੱਚੀ ਗੱਲ ਤਾਂ ਇਹ ਆ, ਕਿਉਂਕਿ ਕਦੀ ਵੀ ਦੇਖੋ ਨਿਊਯਾਰਕ ਦੀ ਪੁਲਿਸ ਨਹੀਂ ਨਸ਼ਾ ਮੁਕਤ ਕਰ ਸਕੀ ਨਿਊਯਾਰਕ ਨੂੰ, ਬੜੀ ਕੰਪੀਟੈਂਟ ਪੁਲਿਸ ਆਪਾਂ ਮੰਨਦੇ ਆ। ਇਹ ਸੋਸ਼ਲ ਕਮ ਐਡਮਿਨਿਸਟ੍ਰੇਟਿਵ ਪ੍ਰੋਬਲਮ ਹੈ। ਸਾਨੂੰ ਸੋਸ਼ਲੀ ਬੱਚਿਆਂ ਨੂੰ ਇੰਗੇਜ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਸਪੋਰਟਸ 'ਚ ਲੈ ਕੇ ਜਾਣ ਦੀ ਜ਼ਰੂਰਤ ਹੈ, ਉਹਨਾਂ ਨੂੰ ਜੌਬਸ ਦੇਣ ਦੀ ਜ਼ਰੂਰਤ ਹੈ। ਜਿਹੜਾ ਸਾਡਾ ਖਾਸ ਕਰਕੇ ਜਿਹੜਾ ਖੇਤੀਬਾੜੀ ਨਾਲ ਜੁੜਿਆ ਕਿੱਤਾ, ਉਹਨੂੰ ਕਿਤੇ ਨਾ ਕਿਤੇ ਪ੍ਰੋਫਿਟ ਦੇ ਵਿੱਚ ਲੈ ਕੇ ਆਉਣ ਦੀ ਜ਼ਰੂਰਤ ਹੈ। ਇਹ ਸਾਰੀਆਂ ਚੀਜ਼ਾਂ ਇੱਕ ਇੱਕ ਰੌ ਦੇ ਵਿੱਚ ਬੰਨ੍ਹੀਆਂ ਜਾਣ ਤਾਂ ਇਹ ਪੋਸੀਬਲ ਹੈਗਾ। ਲੇਕਿਨ ਇਹ ਤਾਂ ਦਿੱਲੀ, ਅਸਲੀ ਗੱਲ ਹੈ, ਇੱਕ ਸਕ੍ਰਿਪਟ ਲਿਖਦੇ ਆ। ਭਗਵੰਤ ਮਾਨ ਤਾਂ ਇਹ ਲਿਖਦਾ ਵੀ ਹੈ ਨਹੀਂ, ਲਿਖਦਾ ਦਿੱਲੀ ਵਾਲੇ ਆ। ਇਹ ਕਲਾਕਾਰ ਹੈਗਾ, ਪੜ੍ਹ ਕੇ ਬੋਲ ਦਿੰਦਾ, ਇਦੋਂ ਵੱਧ ਇਹਦੇ ਬਿਲਕੁਲ ਪੱਲੇ ਕੁਝ ਨਹੀਂ ਹੈਗਾ। ਨਹੀਂ ਤਾਂ ਅਦਰਵਾਈਜ਼ ਇਹ ਕਹਿੰਦੇ ਕਿ 31 ਤਰੀਕ ਤੋਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ। ਮੈਂ ਕਹਿੰਦਾ ਕੋਈ ਬਹੁਤ ਕੰਪੀਟੈਂਟ ਬੰਦੇ ਵੀ ਹੋਣਗੇ, ਪੰਜਾਬ ਇਦਾਂ ਨਸ਼ਾ ਮੁਕਤ ਨਹੀਂ ਹੋਣਾ। ਇਹਦੀਆਂ ਸਮੱਸਿਆਵਾਂ ਗੁੰਝਲਦਾਰ ਹੈਗੀਆਂ। ਸਾਨੂੰ ਸਾਰਿਆਂ ਨੂੰ ਸਮਾਜਿਕ ਤੌਰ ਤੇ ਵੀ ਔਰ ਐਡਮਿਨਿਸਟ੍ਰੇਟਿਵ ਤੌਰ ਤੇ ਵੀ ਇਹਨੂੰ ਤਕੜੇ ਹੋ ਕੇ, ਕਿਉਂਕਿ ਖਾਸ ਕਰਕੇ ਜਿਹੋ ਜਿਹਾ ਆਹ ਹਰਕਤ ਹੋਈ ਆ, ਉਦੋਂ ਪਹਿਲਾਂ CIA ਨੇ ਇੱਕ ਨੌਜਵਾਨ ਦੀ ਜਿਹੜੀ CIA ਦੇ ਵਿੱਚ ਡੈਥ ਹੋਈ ਆ, ਉਹ ਅਲਟੀਮੇਟਲੀ ਇੱਕ ਟੀਚਰ ਸੀ। ਦੇਖੋ ਨਾ, ਸਮਾਜ 'ਚ ਤੁਸੀਂ ਸੁਨੇਹਾ ਕੀ ਦਿੰਦੇ ਆ? ਸਮਾਜ ਦੇ ਵਿੱਚ ਸੁਨੇਹਾ ਇਹ ਦਿੰਦੇ ਆ ਕਿ ਇਹ ਪੁਲਿਸ ਸਟੇਟ ਹੈ। ਮੈਂ ਤਾਂ ਪਹਿਲਾਂ ਹੀ ਵਿਧਾਨ ਸਭਾ 'ਚ ਕਹਿ ਚੁੱਕਿਆ ਵੀ ਇਹ ਪੁਲਿਸ ਸਟੇਟ ਬਣ ਗਈ, ਕਿਉਂਕਿ ਪੁਲਿਸ ਦਾ ਕੰਮ ਪੁਲਿਸ ਦੀ ਜਿਹੜੇ ਮਾੜੇ ਮਾੜੇ ਕੰਮ ਕਰਨ ਵਾਲੇ ਲੋਕ ਆ, ਉਹਨਾਂ ਤੇ ਨਕੇਲ ਕੱਸਣਾ, ਨਾ ਕਿ ਜਿਹੜਾ ਆਮ ਬੰਦਾ, ਜਿਹੜਾ ਸ਼ਰੀਫ ਬੰਦਾ। ਮੈਂ ਦੇਖਦਾ ਕਈ ਵਾਰੀ ਥਾਣਿਆਂ ਦੇ ਵਿੱਚ ਸ਼ਰੀਫ ਬੰਦਾ ਖੜਾ ਹੁੰਦਾ ਤੇ ਮਾੜਾ ਬੰਦਾ ਕੁਰਸੀ ਤੇ ਬੈਠਾ ਹੁੰਦਾ। ਇਹ ਹਾਲਾਤ ਅੱਜ ਦੀ ਤਰੀਕ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਬਣਾ ਦਿੱਤੇ।
ਸਰ, ਇਹ ਤਾਂ ਫੌਜੀ ਸੀਗੇ, ਹਿੰਮਤ ਕਰ ਲਈ, ਆਮ ਬੰਦਾ ਕਿਵੇਂ ਹਿੰਮਤ ਕਰੇਗਾ ਨਸ਼ਾ ਤਸਕਰ ਨਾਲ? ਕਿਉਂਕਿ ਇਹਨਾਂ ਦੀ ਹਾਲਤ
ਮੈਂ ਕਹਿੰਦਾ ਵੀ ਬਹੁਤ ਇਹ ਮਾੜੀ ਗੱਲ ਆ।
ਕਿਉਂਕਿ ਕਿਸੇ ਚੀਜ਼, ਕੋਈ ਇਨਸੀਡੈਂਟ ਹੋ ਜਾਣਾ ਅਲੱਗ ਗੱਲ ਆ, ਲੇਕਿਨ ਕਿਸੇ ਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਭੈ ਪਾ ਦੇਣਾ, ਡਰ ਪਾ ਦੇਣਾ, ਉਹ ਸਮਾਜ ਦੇ ਵਿੱਚ ਸਭ ਤੋਂ ਵੱਡੀ ਮਾੜੀ ਗੱਲ ਹੈਗੀ ਆ। ਸੋ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਤਕੜੇ ਹੋ ਕੇ ਇਹਨੂੰ ਫੇਸ ਕਰਨਾ ਚਾਹੀਦਾ। ਔਰ ਮੈਂ ਤਾਂ ਇਹਨਾਂ ਦੇ ਪਿੰਡ ਵੀ ਜਾਊਂਗਾ, ਉੱਥੇ ਪਿੰਡ ਦੇ ਕੋਸ਼ਿਸ਼ ਕਰਦੇ ਆ ਬੰਦਿਆਂ ਨੂੰ ਇਕੱਠੇ ਕਰਕੇ, ਕਿਉਂਕਿ ਅਦਰਵਾਈਜ਼ ਆਪਾਂ ਕਹੀਏ ਨਾ ਵੀ ਇਹ ਪੁਲਿਸ ਜਿਹੜੀ ਆ ਇਹ ਇਕੱਲੀ ਠੀਕ ਕਰ ਸਕਦੀ ਆ, ਇਕੱਲੀ ਵੀ ਨਹੀਂ ਠੀਕ ਕਰ ਸਕਦੀ। ਭਾਵੇਂ ਮੈਂ ਨਹੀਂ ਕਹਿੰਦਾ ਪੁਲਿਸ ਦੇ ਵਿੱਚ ਚੰਗੇ ਆਫੀਸਰ ਵੀ ਹੈਗੇ ਆ, ਲੇਕਿਨ ਬਲੈਕ ਸ਼ੀਪਸ ਵੀ ਬਹੁਤ ਹੈਗੀਆਂ ਔਰ ਬਲੈਕ ਸ਼ੀਪਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਇੱਥੋਂ ਡਿਸਮਿਸ ਕਰਕੇ ਉਹਨਾਂ ਦੇ ਘਰੀਂ ਭੇਜਣਾ ਚਾਹੀਦਾ, ਤਾਂ ਕਿ ਸਮਾਜ ਦੇ ਉੱਤੇ ਇਦਾਂ ਦਾ, ਸਾਡੇ ਪੰਜਾਬ ਪੁਲਿਸ ਦੇ ਇਦਾਂ ਦਾ ਧੱਬਾ ਨਾ ਲੱਗੇ।
Thank you.
Thank you.